ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੁਰ੍ਹਾ ਨਸਲ ਦੀ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਹੈ, ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਹਰਵੰਸ ਸਿੰਘ ਉਰਫ ਬੰਸੀ,
ਠੀਕ ਹੈ, ਪਿੰਡ ਆ ਗਿਆ ਆਪਣਾ ਰਾਈਆ, ਜ਼ਿਲ੍ਹਾ ਪੈ ਗਿਆ ਆਪਾਂ ਨੂੰ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ।
ਹਾਂ ਹਾਂ, ਰਾਈਆ ਧੰਗੜ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ
ਚੁਰਾਨਵੇਂ ਛੇ ਸੌ ਪੈਂਤੀ ਬਾਹਠ ਇੱਕ ਸੌ ਪੈਂਹਠ,
ਚੁਰਾਨਵੇਂ ਛੇ ਸੌ ਪੈਂਤੀ ਬਾਹਠ ਇੱਕ ਸੌ ਪੈਂਹਠ।
ਬਾਹਠ ਇੱਕ ਸੌ ਪੈਂਹਠ। ਹਾਂਜੀ,
ਜਿਹੜੀ ਆਪਾਂ ਝੋਟੀ ਦੇਖੀ ਨੇ, ਸੂਆ ਕਿਹੜਾ ਸੂੰਦੀ ਹੈ ਇਹ?
ਇਹ ਪਹਿਲਣ ਆ ਜੀ।
ਅੱਛਾ, ਪਹਿਲਾਂ ਸੂੰਦੀ ਆ ਹਜੇ।
ਹਾਂ, ਦੁੱਗੀ ਆ।
ਅੱਛਾ, ਮੂੰਹੋਂ ਦੁੱਗੀ ਆ, ਫਿਰ ਚੰਗੇ ਕਿਸੇ ਨਾਮੀ ਸਾਹਣ ਦੀ ਹੋਣੀ ਹੈ ਜਮਾਂ ਇਹ।
ਹਾਂ ਹਾਂ ਹਾਂ, ਉਹ ਬਲੀ ਵੀ ਕਰਕੇ ਹੀ ਆ, ਮੰਨ ਲਾ ਚਾਰ ਸਾਲ ਦੀ ਹੋਈ ਨਹੀਂ ਹਜੇ।
ਠੀਕ ਹੈ, ਦੋਂਦੀ ਹੈਗੀ, ਦੋਂਦੀ ਆਪਾਂ ਨੂੰ ਪਤਾ ਵੀ ਤਿੰਨ ਤੋਂ ਅੰਦਰ ਅੰਦਰ ਹੁੰਦੀ ਆ। ਤੇ ਕਿਹੜੇ ਟੀਕੇ ਦੀ ਕੁਛ ਪਤਾ ਜਾਂ ਨਹੀਂ ਪਤਾ ਜੀ?
ਨਹੀਂ ਯਾਰ, ਸੀਵਨ ਦਾ ਨਹੀਂ ਮੈਂ ਝੂਠ ਮਾਰਦਾ ਮੈਂ।
ਠੀਕ ਹੈ, ਘਰ ਦੀ ਕੱਟੀ ਪਾਲੀ ਹੈ।
ਹੈ ਮੰਨ ਲਾ ਸੀ, ਮੰਨ ਲਾ ਟੀਕੇ ਦੀ ਸਰਕਾਰੀ ਡਾਕਟਰ ਲਾ ਕੇ ਗਿਆ ਸੀ।
ਠੀਕ ਹੈ, ਚੰਗੀ ਮੈਂ ਦੀ ਹੈ।
ਹਾਂ, ਮੱਝ ਆਪਣੀ ਵਧੀਆ, ਉਧਰੋਂ ਵਿੱਚ ਉਹ ਕਰ ਦਿਖਾ ਦੀ।
ਠੀਕ ਹੈ, ਮੱਝ ਵੀ ਘਰੇ, ਮੱਝ ਵੀ ਘਰੇ ਹੈਗੀ ਹੈ, ਇਹਦੀ ਮਾਂ ਹੈਗੀ ਆਪਣੇ ਕੋਲੇ।
ਹੈਗੀਆਂ ਮੱਝਾਂ ਆਪਣੇ ਬਾਈ ਪੰਜਾਹ ਸਾਲ ਹੋ ਗਏ ਹੈ। ਹਾਂ ਹਾਂ, ਉਹਦੇ ਖੜੀ।
ਠੀਕ ਹੈ, ਕਿੰਨਾ ਕੁ ਦੁੱਧ ਦਿੰਦੀ ਹੈ ਮੱਝ ਉਹ?
ਉਹ ਤਾਂ ਵੀ ਹੈਗੇ ਚੌਦਾਂ ਪੰਦਰਾਂ ਲੀਟਰ।
ਠੀਕ ਹੈ, ਹੁਣ ਦਿਨ ਕਹਿ ਰਹਿੰਦੇ ਆ ਸੂਣ ਚ ਇਹਦੇ?
ਇਹ ਇਹ ਤਾਂ ਹੁਣ ਕੀ ਹੈਗਾ ਯਾਰ, ਆਪਾਂ ਨੂੰ ਇੰਨੇ ਬਾਹਲਾ ਐਵੇਂ ਕਿਉਂ ਉਹ ਕਰੀਏ ਹਨਾ।
ਹਾਂਜੀ ਹਾਂ। ਠੀਕ ਹੈ,
ਬਾਰਾਂ ਤੇਰਾਂ ਲੀਟਰ ਦਾ ਕੱਢੂ ਪਹਿਲਣ, ਕੱਢ ਗਈ ਆ।
ਠੀਕ ਹੈ, ਬਾਰਾਂ ਤੇ ਬਸ ਦਿਨ ਕਿੰਨੇ ਲੈਂਦੀ ਆ ਸੂਣ ਦੇ ਹਜੇ?
ਦਿਨ ਇਹ ਲੈ ਜੂਗੀ, ਲੈ ਜੂ ਦਸ ਦਿਨ ਹਜੇ, ਦਸ ਬਾਰਾਂ ਦਿਨ ਲੈ ਜੂ।
ਠੀਕ ਹੈ, ਦਸ ਬਾਰਾਂ ਦਿਨ ਸੂਣ ਚ ਬਾਕੀ।
ਦਸ ਦਿਨ ਤਾਂ ਪੂਰੇ ਹੀ ਪਏ ਨੇ ਪੂਰੇ ਹੋਣ ਦੇ।
ਠੀਕ ਹੈ, ਅੰਦਾਜ਼ਾ ਲਾ ਕੇ ਚੱਲੇ ਵੀ ਬਾਰਾਂ ਕੁ ਲੀਟਰ ਤੋਂ ਪਾਰ।
ਲੈ ਸਕਦੀ ਆ ਵੱਧ, ਮੰਨ ਲਾ ਹੁਣ ਆਪਾਂ ਨੂੰ ਪਤਾ ਸੰਭਲੀ ਵੀ ਆ, ਪਲੀ ਵੀ ਆ ਝੋਟੀ।
ਠੀਕ ਹੈ, ਵੀ ਦਸ ਬਾਰਾਂ ਦਿਨ ਲੈ ਸਕਦੇ, ਦੁੱਧ ਬਾਰਾਂ ਲੀਟਰ ਤੋਂ ਬਾਹਰ ਵਾਲੀ ਹੈਗੀ ਆ।
ਹਾਂ ਹਾਂ,
ਮੁੱਲ ਇਹਦਾ ਕੀ ਰੱਖਿਆ ਜੀ? ਮੁੱਲ ਇਹਦਾ ਕੀ ਕਰਦੇ ਆਪਾਂ?
ਮੁੱਲ ਫੋਨ ਤੇ ਦੱਸ ਦਿਆਂਗੇ।
ਠੀਕ ਹੈ, ਤੋਰ ਦੇ ਮਾੜਾ ਬਾਹਰ ਨੂੰ। ਸੋ ਮੁੱਲ ਇਹਦਾ ਫੋਨ ਤੇ ਹੋਊਗਾ। ਸਿੰਗ ਮੂੰਹ ਮੱਥੇ ਦੇ ਚੰਗੀ ਆ, ਦਸ ਬਾਰਾਂ ਦਿਨ ਬਾਕੀ ਆ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ।
ਇਹਦੀ ਸ਼ੌਂਕ ਵਾਲੇ ਨੂੰ ਪਸੰਦ ਆਊਗੀ ਤਾਂ।
ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਪੂਰਾ ਫਿਟਿੰਗ ਵਾਲਾ ਹਵਾਨਾ ਜਮਾ, ਤੇ ਪਹਿਲਾ ਸੂਆ ਪਲੂਣ ਸੂੰਦੀ ਆ, ਪਤਲੀ ਚਮੜੀ ਦੇ ਵਿੱਚ ਆ। ਤੇ ਬਾਕੀ ਮੇਨ ਗੱਲ ਦੇਖੀ ਆਪਾਂ, ਠੰਡੀ ਠੁੰਡੀ ਬਹੁਤ ਆ, ਕੋਈ ਆਕੜ ਗਾਲ ਨਹੀਂ ਕਰਦੀ। ਲੈ ਚਲੋ ਤੋਰ ਦੋ ਜੀ ਇਹਨੂੰ। ਸੋ ਇਹਦੇ ਆਪਾਂ ਮਾਂ ਵੀ ਘਰੇ ਦਿਖਾ ਦਿੰਦੇ ਆ, ਘਰੇਲੂ ਮਹਿ ਤੋਂ ਪੈਦਾ ਹੋਈ ਆ। ਤੋਰ ਦੇ ਮਾੜੇ ਲੰਬਾ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਰਾਜੀ ਪੂਰੀ ਸਮੀ ਪਲੀ ਵੀ, ਪਹਿਲਾ ਸੂਆ ਪਲੂਣ ਸੂੰਦੀ ਹੈ। ਕਿਹੜੇ ਟੀਕੇ ਦੀ ਆਪਾਂ ਉਹਦਾ ਪਤਾ ਕੋਈ ਨਹੀਂ। ਤੇ ਕੱਦ ਕਾਠ ਬਿਊਟੀ ਵਗੈਰਾ ਦੇਖੋ ਝੋਟੀ ਦੀ, ਪੂਰੀ ਚੰਗੀ ਸਾਫ ਸੁਥਰੀ। ਸੋ ਆਹ ਖੜੀ ਹੈ ਘਰੇ ਇਹਦੀ ਮਾਂ ਜਮਾ, ਜਿਹੜੀ ਤੋਂ ਹੈਗੀ ਹੈਗੀ ਜਿਹਦੀ ਧੀ ਹੈਗੀ ਇਹ। ਸੋ ਬੱਚੇ ਵਗੈਰਾ ਦੇਖੋ ਵਧੀਆ ਪਾਉਂਦੀ ਹੈ ਮੈਂ ਜਮਾ ਆ, ਨਾਲ ਇੱਕ ਮੇਲ ਕਾਫ ਖੜਾ।
ਐਸੇ ਮੱਝ ਦੀ ਆ ਵੀ ਚਾਲੀ ਸਾਲ ਹੋ ਗਏ ਆਪਣੇ ਨਸਲ ਨੂੰ ਇਹਦੇ।
ਠੀਕ ਹੈ, ਜਿਹੜਾ ਆਪਾਂ ਕੱਟਾ ਦੇਖਣੇ ਇਸੇ ਮੱਝ ਦਾ ਹੈਗਾ।
ਇਹ ਇਹਦਾ ਬੱਚਾ ਹੈਗਾ, ਉਹ ਇਹਦੀ ਆ, ਆਹ ਇਹਦੀ ਭੈਣ ਹੀ ਆ ਉਹ ਵੀ ਹੈ।
ਠੀਕ ਹੈ, ਮੰਨ ਲਾ ਫਿਰ ਬੱਚੇ ਟੀਕੇ ਚੰਗੀ ਭਰਾਉਣੇ ਹੈਗੇ।
ਹਾਂਜੀ।
ਸੋ ਆਹ ਦੇਖੋ ਬੱਚਾ ਵਗੈਰਾ ਸੋਹਣਾ ਚੰਗਾ।
ਆਪਣਾ ਦੋਸਤ ਆ ਮੁੰਡਾ ਡਾਕਟਰ ਯਾਰ, ਉਹੀ ਭਰ ਕੇ ਜਾਂਦਾ
ਠੀਕ ਹੈ। ਤੇ ਐਤਕੀ ਕਿਹੜਾ ਟੀਕਾ ਭਰਾਇਆ ਪਤਾ ਕੁਛ?
ਹੈ।
ਐਤਕੀ ਕਿਹੜਾ ਟੀਕਾ ਲੱਗਿਆ ਵਾ ਝੋਟੀ ਦੇ?
ਇਹਦੇ ਵੀ ਮੰਨ ਲਾ ਉਹੀ ਭਰ ਕੇ ਗਿਆਗਾ, ਸਰਕਾਰ ਕੋਈ ਭਰ ਕੇ ਗਿਆ ਨਾ, ਕੋਈ ਆਪਾਂ ਪੁੱਛਿਆ ਨਹੀਂ।
ਮਤਲਬ ਪਤਾ ਲੱਗ। ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਪੈਂਤੀ ਬਾਹਠ ਇੱਕ ਸੌ ਪੈਂਹਠ।
ਠੀਕ ਹੈ। ਸੋ ਕੋਈ ਵੀ ਵੀਰ ਇਹ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।